ਸਾਰੇ ਕਿਵੇਂ ਭੱਜੇ ਨੇ ਇਕੱਠੇ।
ਹੋਰ ਆ ਇਹ ਫਨ ਆ ਗਿਆ।
ਇਹ ਆ ਆਇਆ ਭਾਈ ਫਨ ਵਾਲਾ।
ਆ ਜਾਓ ਭਾਜੀ।
ਹੁਣ ਟੇਕੋ ਮੱਥਾ।
ਆ ਵੇ ਪੈਸੇ ਨਹੀਂ ਲੈਂਦਾ, ਡੰਗ ਦਿੰਦਾ।
ਇਹ ਨਹੀਂ ਹੱਥ ਲਾਉਣ ਦਿੰਦਾ। ਓਏ ਦੇਖ ਤੂੰ।
ਜਿਹੜਾ ਬੰਦਾ ਕਹਿੰਦਾ ਕਹਿੰਦਾ ਗੱਲ ਨਹੀਂ ਪਾ ਲਾ ਕੇ ਦਿਖਾ ਦੇ।
ਉਹ ਨਾ ਭਰਾਵਾ, ਇਹੀ ਗੱਲ ਤਾਂ ਨਹੀਂ ਲੈ ਜਾ।
ਘੁੱਟ ਦੂ ਗਾਲੇ ਇਹ?
ਹਾਂ।
ਘੁੱਟ ਦੂ।
ਭਾਈ ਦੇ ਤਾਂ ਹੀ ਜ਼ੋਰ।
ਇਹ ਤੈਨੂੰ ਕੰਨ ਦਰਸ਼ਨ ਪਵਾ ਦਿੰਨੇ ਆ ਆਪਾਂ ਤੈਨੂੰ ਇੱਕ ਤੇਰੇ ਲਈ।
ਕਰੀਂਗੇ ਛੱਡ ਨਾ ਦੇ।
ਆ ਵੇਖਾ ਕੰਨ ਉੱਤੇ ਨੂੰ ਹੈਗਾ, ਡੱਕਾ ਵੜਦਾ।
ਆ ਜੰਗਲ 'ਚ ਸੱਪ ਨੇ ਤਿੰਨ ਚਾਰ। ਅੱਜ ਤੁਹਾਨੂੰ ਲਾਈਵ ਸੱਪ ਫੜਦੇ ਦਿਖਾਉਂਦੇ ਆ ਕਿ ਕਿੱਦਾਂ ਸੱਪ ਫੜਦੇ ਨਾਥ। ਬੀਨ ਬੂਨ ਵਿਖਾਉਂਦੇ ਕਿੱਦਾਂ ਸੱਪ ਲੱਭਦੇ ਆ। ਦੇਖੋ ਆਟਾ ਪਾ ਰਹੇ ਨੇ, ਮੰਤਰ ਮੰਤਰ ਪੜ੍ਹ ਕੇ ਜੋ ਵੀ ਆ। ਲਿਆ ਪਾ ਲਿਆ ਚਾ ਕੋਈ ਨਾ। ਚਾਚਾ ਜੀ, ਕਿਵੇਂ ਦਾ ਲੱਗ ਰਿਹਾ ਤੁਹਾਨੂੰ ਅੱਜ ਲਾਈਵ ਸੱਪ ਫੜਦੇ ਵੇਖ ਕੇ?
ਦੇਖੋ ਕੀ ਕਰਦੇ ਆ, ਕੱਢਦੇ ਆ ਕਿ ਨਹੀਂ ਕੱਢਦੇ।
ਕੱਢਦੇ ਆ ਕਿ ਨਹੀਂ ਕੱਢਦੇ?
ਹੁਣ ਸੱਪ ਦੀ ਮਰਜ਼ੀ ਆਉਂਦਾ ਕਿ ਨਹੀਂ।
ਲਓ ਜੀ, ਪੂਰੀ ਡਰੈਸ ਪਾ ਲਈ ਬਾਬਾ ਜੀ ਨੇ। ਇਹ ਡਰੈਸ ਹੁੰਦੀ ਇਹਨਾਂ ਦੀ, ਮਤਲਬ ਉੱਪਰ ਦੀ ਕੰਬਲ।
ਇਹਦੇ ਨਾਲ ਹੀ ਕੱਪੜਾ ਸਾਰੇ ਦੇ ਨਾਲ ਹੀ ਫੜਿਆ ਕੱਪੜਾ।
ਕੱਪੜੇ ਨਾਲ ਫੜਿਆ ਜਾਂਦਾ ਬਾਬਾ?
ਆਹ ਕੱਪੜੇ ਨਾਲ ਹੀ ਫੜਿਆ ਜਾਂਦਾ।
ਸਾਹਮਣੇ ਗੁਰਦੁਆਰਾ, ਗੁਰਦੁਆਰੇ ਦੇ ਬਿਲਕੁਲ ਆਪੋਜ਼ਿਟ ਜੀਓ ਦੀ ਉਹ ਜੀਓ ਦੀ ਸਾਈਟ ਉੱਤੇ ਗੇਟ ਤੇ ਆ ਜਾਓ। ਹਾਂਜੀ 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 ਬਿਲਕੁਲ।
ਦੇਖੋ ਕੀ ਬਣਦਾ ਮਾਹੌਲ, ਨਿਕਲਦਾ ਕਿਸੇ ਪਾਸੇ ਕਿ ਨਹੀਂ। ਆ ਨਿਖਿਲ ਭਾਈ ਨੰਗੇ ਬੈਠੇ ਨੇ ਘਰੇ।
ਤੁਸੀਂ ਬਲੌਗ 'ਚ ਆ ਗਏ, ਬਲੌਗ 'ਚ।
ਉਧਰ ਬਾਬੇ ਨੇ ਕਾਰਵਾਈ ਪਾਤੀ ਦੂਜੇ ਨੇ।
ਉਹ ਭਰਾਵਾ ਆਵਾਜ਼ ਜਿਹਾ ਲਾਉਂਦੇ।
ਉਹਨੇ ਤਾਂ ਭੈਣ ਚੋ ਲਾ
ਉਹ ਵੇਲਾਂਗੇ ਸਾਲਾ ਵੀਹ ਰੁਪਏ ਵੇਲ ਕੇ।
ਉਹ ਦੇਰ ਦਾ ਹੋ ਗਿਆ ਜੀ।
ਤੇ YouTube ਤੇ ਪਾਣੀ ਆ।
ਚੰਦਰ ਵੀਰ, ਕਿਵੇਂ ਦਾ ਲੱਗ ਰਿਹਾ ਤੁਹਾਨੂੰ ਦੇਖ ਕੇ ਫਿਰ ਅੱਜ ਲਾਈਵ? ਡਰਦਾ ਡਰਦਾ।
ਡਰਾਵਾਂਗੇ ਨੂੰ ਡਰਾਵਾਂਗੇ।
ਡਰ ਗਏ, ਡਰ ਗਏ, ਇਧਰੋਂ ਨਾ ਆ ਜਾਏ ਕੋਈ।
ਉਹ ਭਾਈ ਪੰਜ ਛੇ ਸੱਤ ਆ ਗਏ, ਪੰਜ ਛੇ।
ਮਿਲ ਗਿਆ ਅੰਕਲ? ਮਿਲਿਆ?
ਜੋ ਵੀ ਲਾਏ ਉੱਥੇ।
ਉਹ ਭੈਣ ਚੋ ਤਕੜਾ ਹੀ ਆ ਬਾਈ।
ਮਿਲਿਆ ਕਿੱਥੇ?
ਉਹ ਲੱਭ ਗਿਆ, ਲੱਭ ਗਿਆ। ਚਲੋ ਭਾਈ, ਕਰਦਾ ਮੈਂ ਤੁਹਾਨੂੰ।
ਮਿਲ ਗਿਆ ਅੰਕਲ?
ਉਹ ਲੱਭ ਗਿਆ।
ਨਹੀਂ, ਤੂੰ ਹੀ ਤਕੜਾ ਕਹਿਤਾ ਚਾਚਾ ਜੀ ਤੁਸੀਂ। ਮੈਂ ਵੀ ਕਹਾਂ ਐ ਹੋਇਆ ਜਦੋਂ ਮੈਂ ਕਿਹਾ ਲੈ ਵੀ ਪਤਾ ਲੱਗੇ ਭੈਣ ਇਹਨਾਂ ਥੱਲੇ ਵੜੇ ਹੋਏ। ਕਿਰਲੀ ਆ ਗਈ, ਸੱਪ ਤਾਂ ਆਇਆ ਨਹੀਂ।
ਚਲੋ ਹੱਲੇ ਟਾਈਮ ਲੱਗਣਾ, ਬਾਕੀ ਤੁਹਾਨੂੰ ਸੱਪ ਦੇ ਨੇੜੇ ਜੀ ਪਹੁੰਚ ਕੇ ਦਿਖਾਉਂਦੇ ਆ। ਕਿਉਂ ਬਈ, ਐਵੇਂ ਤਾਂ ਆਪਾਂ ਦੋ ਤਿੰਨ ਘੰਟੇ ਲੱਗੇ ਰਵਾਂਗੇ। ਮਿਲ ਗਿਆ ਹੁਣੀ, ਅਜੇ ਬੰਦ ਕੀਤੀ ਸੀ ਵੀਡੀਓ, ਨਾਲ ਹੀ ਮਿਲ ਗਿਆ ਉਹ ਦੇਖੋ।
ਕਿਹੜਾ ਅੰਕਲ ਇਹ? ਡੱਡੂ ਖਾਣਾ ਹੈ?
ਆਹ ਦੇਖੋ ਜੀ।
ਆਹੀ ਸੀ।
ਪਿੱਛੇ ਹੋ ਜਾ, ਪਿੱਛੇ ਲਾ ਲਾ।
ਪਿੱਛੇ ਪਰੇ ਹੋ ਜਾ, ਪਰੇ ਹੋ ਜਾ ਯਾਰ, ਕਰ ਲੈਣ ਦੋ ਉਹਨਾਂ ਨੂੰ ਆਪਣੇ ਹਿਸਾਬ ਨਾਲ।
ਚੰਦਰ, ਇੱਧਰ ਆ ਜਾ ਇੱਕ ਮਿੰਟ ਮੇਰਾ ਵੀਰ।
ਅੰਕਲ, ਡੱਡੂ ਖਾਣਾ? ਇਹ ਕਿੱਥੇ ਕਿਹੜੇ ਕੋਬਰੇ ਆਉਣੇ ਕਹਿੰਦਾ।
ਇਹਦੇ ਬੱਚਾ ਹੀ ਹੈ।
ਨਹੀਂ ਨਹੀਂ ਸਰ, ਵੱਡਾ।
ਆਪਣੀ ਆ। ਕਿਤੇ ਛਾਲ ਹੀ ਨਾ ਮਾਰਦੇ।
ਅਮਨ ਬਣਾ ਲਾ।
ਉਹ ਬਾਈ ਕੁਲੁੰਡੀ ਮਾਰ ਕੇ ਬੈਠਾ ਵਾ।
ਉਹ ਯਾਰ ਜਦੋਂ ਵਿੱਚ ਵੜ ਜਾਂਦਾ ਨਾ, ਗ੍ਰਿਪ ਬਣ ਜਾਂਦਾ ਬਹੁਤ।
ਉਹ ਦੇਖੋ ਕਿਵੇਂ ਫਕਾਰੇ ਵੇ ਮਾਰਦਾ ਬਾਈ।
ਓਏ ਯਾਰ, ਇਹ ਥੋੜੀ ਆ ਉਹ ਸੱਪ ਯਾਰ।
ਉਹ ਯਾਰ ਹੋਰ ਵੀ ਤੇ ਹੋ ਸਕਦਾ ਜਸਵੀਰ, ਕੀ ਗੱਲਾਂ ਕਰੀ ਜਾਂਦਾ ਯਾਰ।
ਓਏ ਠੀਕ ਹੈ, ਇੱਕ ਤਾਂ ਇੱਕ ਤਾਂ ਮਾਮਾ ਪਹਿਲੀ ਬੋਲ ਤੇ ਛਿੱਕਾ
ਉਹ
ਇਹ ਭੈਣ ਥੋੜ
ਇਹ ਹੈ ਹੀ
ਲੈ, ਤੁਸੀਂ ਕਹਿੰਦੇ ਛੋਟਾ ਵਾ।
ਲੱਗੀ ਆ ਇੱਕੋ ਹੀ ਹੋਣਾ।
ਹੈ।
ਇਹ ਤਾਂ ਹੈ ਹੀ ਨਹੀਂਗਾ।
ਉਹ
ਉਹ ਇਹ ਨਹੀਂਗਾ,
ਫੜਦੀ ਹੈ,
ਉਹ ਯਾਰ ਕੀ ਗੱਲਾਂ ਕਰੀ ਜਾਂਦਾ ਯਾਰ ਜਸਵੀਰ।
ਉਹ ਹੋਰ ਹੈਗਾ ਸੱਪ।
ਮਾਮਾ ਛਡਾਣ।
ਫੜਦੀ ਹੈ ਫਿਰ।
ਨਹੀਂ ਨਹੀਂ
ਉਹ ਲੈ ਜਾਓ, ਫੜਿਆ ਜੇ ਹੁਣ।
ਇਹ ਕਾ ਹੈਗਾ ਹੋਰ, ਇੱਕ ਇੱਕ ਹੋਰ ਆ।
ਹੋਰ ਵੀ ਅੰਕਲ ਦੇਖ ਲਿਓ।
ਇੱਕ ਇਹ ਕਾ ਹੈਗਾ।
ਇਹ ਅੱਛਾ ਫੜਨਾ ਹੈ ਗੰਜਾ।
ਉਹ ਇਹ ਥੋੜੇ ਹੁੰਦਾ, ਉਹਨਾਂ ਨੇ ਜੇਲ੍ਹ ਚ ਥੋੜੇ ਕੱਢਿਆ ਯਾਰ।
ਓਏ ਹੋਏ, ਮੈਂ ਕਹਿੰਦਾ ਹੋਰ ਵੀ ਹੋਣਗੇ।
ਕਿਹੜਾ ਕਿਹੜਾ ਕਹਿੰਦਾ ਹੈਗਾ?
ਡੱਡੂ ਖਾਣਾ
ਨਹੀਂ, ਇਹ ਤਾਂ ਹਾਂ,
ਨਹੀਂ ਯਾਰ,
ਨਹੀਂ ਨਹੀਂ ਗਏ
ਇੱਕ ਇਹ ਹੈ, ਇੱਕ ਇੱਕ ਥੋੜਾ ਕਾਲੇ ਕਲਰ ਦਾ ਸੀ।
ਇੱਕ ਕਾਲਾ ਵੀ ਹੈਗਾ ਪੂਰਾ।
ਅੰਕਲ, ਇੱਕ ਕਾਲਾ ਵੀ ਆ।
ਆ ਵੀ ਥਾ, ਇਹ ਵੀ ਦੇਖਿਆ ਸੀ।
ਉਹ ਸਾਰਾ ਕੀ ਹੋ ਕੱਪੜਾ ਲਿਆ, ਕੱਪੜਾ
ਇਹ ਛੁੱਟ ਗਿਆ।
ਕੱਪੜਾ ਲਿਆ।
ਕੱਪੜਾ ਅੰਕਲ
ਆ ਦੇਖ ਔਰ ਇਹ ਪ੍ਰਤਿਆ ਪਿਆ ਦਾਣਾ
ਕਿਹੜਾ ਵਾ ਇਹ?
ਘੋੜਾ ਵਿਛਾੜ।
ਘੋੜਾ ਵਿਛਾੜਾ ਨਾ।
ਹਾਂ,
ਭਾਂ ਜਾਣ ਕੇ ਨਹੀਂ ਮਾਰਦਾ ਬਈ।
ਭਾਂ ਜੋ ਜ਼ੋਰ ਦੇਖ ਕਿੰਨਾ ਸੱਪ ਚ, ਬਾਕੀ ਗੱਲਾਂ।
ਸਹੀ ਗੱਲ ਹੈ, ਡੱਡੂ ਖਾਣਾ ਨਹੀਂ ਹੈਗਾ ਇਹਨੇ।
ਉਹ ਡੱਡੂ ਖਾਣਾ ਹੀ ਆ ਘੋੜਾ ਵਿਛਾੜ, ਉਹਦੀ ਬਰੀਡ ਹੁੰਦੀ ਸਾਲਾ ਕਹਿੰਦਾ ਡੱਡੂ ਖਾਣਾ ਨਹੀਂ ਹੈਗਾ ਇਹ ਹੈਗਾ ਇਹ। ਦੇਖ ਤੂੰ ਐਂ ਜੋ
ਜਿਹੜਾ ਬੰਦਾ ਕਹਿੰਦਾ ਕਹਿੰਦਾ ਤੇ ਗੱਲ ਵੀਡੀਓ 'ਚ ਪਾ ਲਾਂਗਾ, ਪਾ ਕੇ ਦਿਖਾ ਅਗਲੇ ਨੂੰ।
ਉਹ ਨਾ ਭਰਾਵਾ, ਇਹ ਨਹੀਂ ਗੱਲ ਤਾਂ ਬਣਨੀ। ਲੈ ਗਿਆ।
ਘੁੱਟ ਦੂ ਗਾਲੇ ਇਹ, ਘੁੱਟ ਦੂ।
ਹਾਂ,
ਭਾਈ ਦੇਖ ਤਾਂ ਹੀ ਜ਼ੋਰ।
ਹਾਂ, ਇੱਕੋ ਹੀ ਆ।
ਤੁਹਾਨੂੰ ਕਿਵੇਂ ਤਾਂ।
ਅੰਕਲ ਹੋਊ ਪੰਜ ਫੁੱਟ ਦਾ।
ਇਹ ਲੈ ਕੇ ਆਵਾਂ ਭਾਈ ਅੱਗੇ ਘਰ ਲੈ ਕੇ ਆਵਾਂ ਫੜ ਕੇ।
ਹਾਂ, ਪੰਜ ਫੁੱਟ ਦਾ।
ਪੂਛ ਲਾ ਲਈ ਇਹਦੀ ਨੂੰ
ਸਤਿ ਸ੍ਰੀ ਅਕਾਲ ਆਂਟੀ ਜੀ।
ਉਹ ਰਹਿਣ ਦੇ ਵੱਡਾ ਤੂੰ ਭੈਣ ਚੋ।
ਜੋੜਾ ਮੋੜ।
ਉਹ ਅਜੇ ਆਇਆ ਹੀ ਆ, ਅਜੇ ਟਾਈਮ ਲਾਊਗਾ, ਸ਼ਾਮ ਤੱਕ ਇੱਥੇ ਹੀ। ਉਹ ਭਰਾਵਾ ਛੱਡ ਨਾ ਦੇਈਂ ਸਾਡੇ ਵੱਲ ਨੂੰ।
ਕੱਪੜਾ ਲਿਆ, ਕੱਪੜਾ।
ਯਾਰ ਬਾਬਾ ਕੱਪੜਾ ਹੈਗਾ ਵਾ? ਕੱਪੜੇ ਦਾ ਹੈਗਾ ਕੱਪੜੇ ਨਹੀਂ ਹੈਗੇ ਸਾਡੇ ਕੋਲ ਇੱਥੇ ਯਾਰ।
ਚਲੋ ਭਾਜੀ, ਆ ਜਾਓ ਹੁਣ। ਆ ਜਾਓ, ਆ ਜਾਓ, ਅਜੇ ਤਾਂ ਇੱਥੇ
ਲਾ ਦੱਸਣਾ ਨਾ ਇਹਦੀ ਉਹ ਲੈ ਲੈਂਦੇ ਆ ਮਛਲੀ ਜਿੱਧਰ ਰੱਖੀ ਦੀ ਚੱਲੇ ਬੰਦਾ
ਉਹ ਨਹੀਂ ਨਹੀਂ, ਇਹ ਇਹ
ਜਲੰਧਰ ਛੱਡ ਦਾਂਗੇ।
ਚੱਲ ਕਰ ਕਰ
ਉਹ ਨਹੀਂ ਯਾਰ ਬਈ।
ਓਏ ਹੋਰ।
ਲਓ ਜੀ, ਆਪਾਂ ਇੱਕ ਸੱਪ ਫੜ ਲਿਆ ਤੇ ਹੁਣ ਇਹਨੂੰ ਸੰਭਾਲ ਕੇ ਹੁਣ ਦੂਜਾ ਦੂਜਾ ਸੱਪ ਫੜਨ ਦੀ ਤਿਆਰੀ ਹੈ।
ਰੋਜ਼ ਰੋਜ਼।
ਦੂਜਾ ਸੱਪ ਫੜਨ ਦੀ ਤਿਆਰੀ ਹੋ ਰਹੀ ਹੈ ਤੇ ਇੱਧਰ ਆਪਣੇ ਵੱਡੇ ਬਲੌਗਰ ਪ੍ਰਭ ਹੰਸ ਨੇ ਵੀ ਕੱਢ ਲਿਆ ਕੈਮਰਾ ਤੇ ਦੂਸਰਾ ਸੱਪ ਤੁਹਾਨੂੰ ਕੱਢਦੇ ਵਿਖਾਉਂਦੇ ਆ। ਦੂਜਾ ਦੂਜੇ ਸੱਪ ਦੀ ਤਿਆਰੀ ਹੈ ਹੁਣ। ਇੱਥੇ ਫੜਿਆ ਇੱਕ ਅੱਗੇ ਇਹਨਾਂ ਨੇ।
ਜੇ ਕਿਤੇ ਜੀਆਂ ਦੇ ਪੱਠੇ ਚੜ ਗਿਆ, ਸਰੀਰ ਟੁੱਟ ਟੁੱਟ ਕੇ ਮੈਂ ਨਿਕਲ ਕੇ ਕੱਲ ਨੂੰ ਨਿਕਲ ਜਾਂਦਾ। ਆ ਜਾ ਬਾਬਾ, ਤੁਹਾਨੂੰ ਜੋੜੀ ਨੂੰ ਲਿਜਾ ਕੇ ਛੱਡਾਂਗਾ ਮਸੂੜਾ ਹੀ ਚੱਕੀ ਦੇ ਵਿੱਚ।
ਨਿਕਲ ਭਾਈ ਯਾਰ, ਨਿਕਲ ਨਹੀਂ ਆਉਂਦਾ।
ਨਿਕਲਦੀ ਮੰਮੀ ਨਿਕਲਦੀ ਮੰਮੀ ਨੂੰ ਦਿਖਾਇਆ ਮੈਂ ਕਿ ਫੜ ਲਿਆ, ਭੇਜ ਦੋ ਮੰਗਾ ਹੁਣ।
YouTube ਤੇ ਪਾਣੀ YouTube ਤੇ ਮੈਂ ਵੀ ਆ ਜਾਊਗਾ ਯਾਰ।
ਨਾਗਣੀ ਦੀ ਮੈਂ ਨਾਗਣੀ ਹੈਗੀ ਤੇ ਸੱਪ ਵੀ।
ਚੰਦਰ ਸ਼ੇਖਰ ਪਹਿਲੀ ਵਾਰ।
ਚੰਦਰ ਸ਼ੇਖਰ, ਤੁਹਾਡੇ ਨਿਕਲਦੇ ਸੱਪ ਉਧਰ ਕਿ ਨਹੀਂ ਇੱਧਰ ਪਹਾੜੀ ਇਲਾਕੇ 'ਚ? ਹਿਮਾਚਲ ਦਾ ਨਾ ਤੂੰ?
ਹਾਂਜੀ, ਬਹੁਤ ਸੱਪ ਹੁੰਦੇ।
ਹੁੰਦੇ ਸੱਪ ਉਧਰ?
ਵੱਡੇ ਕੋਬਰਾ ਹੈ।
ਤੇ ਉਹ ਕਹਿੰਦਾ ਬਈ ਕੋਈ ਦਿੱਕਤ ਨਹੀਂ ਹੈਗੀ, ਸਾ- ਸਾਡੇ ਸਾਰੇ ਭਰਾ ਇੱਥੇ ਮਿਲ ਕੇ ਕੰਮ ਕਰਦੇ ਆ, ਕੋਈ ਇਦਾਂ ਦਾ ਕੋਈ ਦਿੱਕਤ ਨਹੀਂ ਹੈਗੀ। ਬਾਕੀ ਤੁਸੀਂ ਵੀ ਥੋੜਾ ਜਿਹਾ ਧਿਆਨ ਨਾਲ ਰਹੋ ਮੇਰਾ ਭਰਾ, ਸਾਰੇ ਜਣੇ ਪਿਆਰ ਮੁਹੱਬਤ ਨਾਲ ਰਹੋ। ਬਾਕੀ ਤੁਸੀਂ ਸੱਪ ਫੜਦਾ ਦੇਖੋ।
ਜਿਹੜਾ ਬੋਲਣ ਲੱਗ ਪਿਆ।
ਜਿਹੜਾ ਰੋਕ ਰੋਕ ਕੇ ਮਾਰਦਾ ਨਾ ਵਾਈਬ੍ਰੇਸ਼ਨ, ਉਹਨਾਂ ਸੱਪ ਆਉਂਦਾ ਬਾਹਰ, ਉਹਨੂੰ ਐਂ ਲੱਗਦਾ ਸੱਪ ਹੀ।
ਮੈਨੂੰ ਲੱਗਦਾ ਕੋਈ
ਆ ਅੱਗੇ ਸੱਪ ਆ।
ਉਹ ਆ ਗਿਆ, ਉਹ ਆਏਗਾ, ਉਹ ਫੜ ਲਿਆ, ਫੜ ਲਿਆ, ਉਹ ਫੜ ਲਿਆ।
ਜਾਵੇ ਨਾ ਅੰਕਲ, ਉਹ ਨਾਥਾ ਜਾਵੇ ਨਾ।
ਉਧਰ ਵੀ ਆ ਗਿਆ।
ਉਧਰ ਵੀ ਆ ਗਿਆ ਸੱਪ ਹੀ।
ਡੰਡਾ ਫੜਾ, ਡੰਡਾ, ਡੰਡਾ ਫੜਾ ਚੱਕ ਕੇ ਜੋਤ।
ਉਹ ਦੇ ਨਿਕਲਿਆ ਆ ਯਾਰ, ਉਹ ਜੋੜੇ ਦਾ ਉਹ।
ਬੜੇ ਸੱਪ ਨੇ ਇੱਥੇ।
ਬਾਈ ਦੂਜਾ ਸੱਪ ਇੱਧਰ ਆ ਗਿਆ, ਤੀਜਾ ਸੱਪ ਵੀ ਆ ਗਿਆ, ਹੁਣ ਉੱਧਰ ਹੀ ਭੱਜਣਾ ਪੈਣਾ ਆਪਾਂ ਨੂੰ।
ਅੰਕਲ, ਇਹ ਦੂਜਾ ਹਨਾ ਕਿ ਇਹ ਵੀ ਡੱਡੂ ਹੀ ਆ?
ਇਹ ਆ ਬਾਈ, ਆ ਸੀਗਾ।
ਪਰੇ ਹੋ ਜਾ ਕਹਿੰਦਾ।
ਉਹ ਕਿਹੜਾ ਸੀ? ਇਹ ਵੀ ਡੱਡੂ ਹੀ ਆ। ਇਹ ਫਨ ਵਾਲਾ ਵਾ? ਡੱਡੂ ਹੀ ਆ।
ਗੰਨ ਵਾਲਾ।
ਡੱਡੂ ਆ।
ਵਾਲਾ ਹੀ ਡੱਡੂ।
ਇਹ ਫਨ ਵਾਲਾ ਕਿੱਥੇ ਆ?
ਉਹ ਦੇਖ।
ਓਏ ਆ ਆਹੀ
ਆ ਸੀਗਾ।
ਕੱਪੜਾ ਲੈ ਕੇ ਆ ਗਿਆ ਮਾਮਾ ਕੋਬਰਾ। ਕੋਬਰਾ ਇਹ
ਫਨ ਆ ਗਿਆ।
ਇਹ ਆ ਆਇਆ ਭਾਜੀ ਫਨ ਵਾਲਾ।
ਆਜੋ ਭਾਜੀ।
ਹੁਣ ਟੇਕੋ ਮੱਥਾ।
ਹਾਂ ਵੇ, ਪੈਸੇ ਨਹੀਂ ਲੈਂਦਾ, ਡੰਗ ਦਿੰਦਾ।
ਇਹ ਨਹੀਂ ਹੱਥ ਲਾਉਣ ਦਿੰਦਾ।
ਪਿੱਛੇ ਹੋ ਜਾ ਭਰਾ।
ਓਏ ਵਾਹ ਵਾਹ ਦੇ ਆ।
ਇਹ ਬੰਦੇ ਖਾਣਾ ਬਈ। ਉਹ ਬੰਦੇ ਖਾਣਾ, ਇਹ ਵੀ ਡੱਡੂ ਮੱਛੀ।
ਉੱਥੇ ਨਾ ਚੜ ਜਾ ਭਰਾਵਾ।
ਇਹ ਹਾਲੇ ਖਾਧਿਆ ਹੋਇਆ ਇਹਦੇ ਪੇਟ 'ਚ ਡੱਡੂ ਹੈ।
ਸਾਰੇ ਕਿਵੇਂ ਭੱਜੇ ਨੇ ਇਕੱਠੇ ਹੋ ਕੇ।
ਭੱਜੋ ਭੈਣ ਜੋ।
ਉਹ ਰਜਿੰਦਰਾ ਇੱਧਰ ਹੋ ਜਾ ਓਏ।
ਉਹ ਫੜ ਲਿਆ ਭੈਣ ਜੋ, ਦੋ ਹੋਰ ਫੜ ਲਏ, ਦੋ ਹੋਰ ਫੜ ਲਏ। ਉਹ ਫੜ ਲਿਆ ਨਾਗ ਦੀ ਭੈਣ ਜੋ ਇੱਕ।
ਬਈ।
ਹਾਂਜੀ, ਹੁਣ ਦੱਸੋ।
ਇੱਕ ਇੱਧਰ ਵੀ ਫੜਿਆ ਹੋਇਆ ਬਾਬੇ ਨੇ, ਇੱਕ ਆ ਤੀਜਾ ਸੱਪ। ਇਹ ਕਿੱਥੇ ਲੱਭਾ ਬਾਬਾ?
ਉੱਥੋਂ ਹੀ ਲੱਭਾ ਜੀ, ਤੁਹਾਡੇ ਸਾਹਮਣੇ ਲੱਭਾ।
ਕੀ ਬਾਤ ਹੈ, ਤੀਜਾ ਸੱਪ ਜੀ ਮਾਰਦਾ ਪੂਰੀ। ਤੀਜਾ ਸੱਪ ਫੜ ਲਿਆ।
ਜਾਨਵਰ ਕੇ ਨਾ ਸੱਪ ਚੋਰ ਚੁਗਲ ਕਿਸੇ ਦਾ ਮਿੱਤ ਨਹੀਂ ਬਣਦਾ ਵੀਰੇ।
ਬਹੁਤ ਮਾੜਾ ਨੇੜੇ ਫੂਕ ਮਾਰਦਾ ਖਾਈ।
ਵੇਖ ਕਿੱਦਾਂ ਮਿੱਟੀ ਨੂੰ ਮੁਰਕਾ ਕਿਵੇਂ ਭਰਿਆ ਦਾ।
ਬਾਈ, ਸਪਰੇਅ ਮਾਰਨੀ ਨਾ ਉਹਨੇ।
ਇਹ ਸਪਰੇਅ ਮਾਰਨੀ, ਪਿੱਛੇ ਰਹਿ, ਪਿੱਛੇ ਰਹਿ।
ਇਹਨੂੰ ਨਾ ਪੂੰਛ ਨੂੰ ਹੱਥ ਲਾ, ਭੈਣ ਚੋਦ ਅੱਠ ਡਾਲਰਾਂ
ਉਹ ਵੇਖੋ ਦੰਦ ਕਿਵੇਂ ਕੱਢਦਾ ਉਹ ਐ
ਅੱਠ ਡਾਲਰ ਨੌ ਡਾਲਰ ਬਣਾ ਲਿਆ ਇਹ।
ਇਹਦਾ ਵਲੌਗ ਬਣਾਊ ਅਸਲੀ।
ਆ ਜਿਹੜਾ ਸਭ ਤੋਂ ਅੱਗੇ ਭੱਜਦਾ ਸਾਲਾ ਸੱਪ ਛੁੱਟ ਜੇ ਤੇ ਸਾਲਾ ਡਰਪੋਕ ਗੱਲਾਂ ਮਾਰਦਾ। ਲਓ ਜੀ, ਤਿੰਨ ਸੱਪ ਫੜ ਲਏ ਬਾਬਿਆਂ ਨੇ, ਨੇਰ ਹੀ ਪਾਇਆ ਪਿਆ ਤਿੰਨ ਸੱਪਾਂ ਦਾ। ਸਾਡੇ ਬੰਦੇ ਸਾਰੇ ਰਾਤ ਬਰਾਤੇ ਕਹਿੰਦੇ ਯਾਰ ਸੱਪ ਬਹੁਤ, ਸੱਪ ਬਹੁਤ ਸਾਡੇ ਕੰਮ ਤੇ ਤੇ ਅੱਜ ਫਿਰ ਸਾਧ ਹੀ ਲੈ ਨਾਥ ਆਪਾਂ। ਆ ਇਹਨਾਂ ਨੇ ਪਹਿਲਾਂ ਉਹ ਕੀਤਾ ਸਾਰਾ ਕੁਝ ਆਪਣਾ
ਫੀਮੇਲ ਨਹੀਂ, ਫੀਮੇਲ।
ਜੰਤਰ ਮੰਤਰ।
ਬਾਬੇ, ਆ ਕੋਬਰੇ ਦਾ ਵੀ ਦੱਸ ਦੇ।
ਉਹ ਇੱਕ ਵਾਰੀ ਬਾਬਾ ਜੀ ਸਾਡੇ ਉਹ ਇਹਨਾਂ ਦੇ ਘਰੇ ਪੈਂਤੀ ਸੱਪ ਨਿਕਲੇ ਆ, ਇਹਨਾਂ ਦੇ ਘਰੇ ਪੈਂਤੀ ਸੱਪ, ਪੁਰਾਣੀ ਗੱਲ।
ਕਿਹੜੀ ਜਗ੍ਹਾ ਵੀਰੇ?
ਆ ਰਾਹੋਂ ਰੋਡ ਤੇ।
ਹੋਣਗੇ ਵੀਰੇ, ਸੱਪਣੀ ਦੇ ਮਗਰ।
ਹਾਂ, ਹਰੀ ਸੱਪਣੀ ਸੀ।
ਇਹ ਮੇਲ ਹੈ।
ਆ ਦੇਖ, ਨੀਲੀ ਜ਼ਹਿਰੇ ਚੜਾ ਕੇ ਦੇਖਦੇ ਹੋ ਤੁਸੀਂ ਕਹਿੰਦੇ ਵੀ ਕਹਿੰਦੇ ਜ਼ਹਿਰ ਨਹੀਂ ਜੀ।
ਉਹਦੀ ਗੱਲ ਵਾਂਗੂ ਮੁਸਲਮਾਨ ਸਿੱਖ ਕਰੀ ਜਾਂਦੇ ਨੇ, ਸਿੱਖ ਮੁਸਲਮਾਨ।
ਇੱਕ ਮਿੰਟ।
ਦੇਖੋ, ਜਿਹੜੀ ਤੁਸੀਂ ਕਹਿੰਦੇ ਹੋ ਵੀ ਜ਼ਹਿਰ ਨਹੀਂ ਗੀ।
ਬਾਬਾ ਦੰਦਾਂ ਚੜ ਗਈ।
ਭਾਈ ਯਾਰ, ਆਏ ਨਹੀਂ।
ਇੱਕ ਹੋਰ ਦੇਖ ਲੈ।
ਉਧਰ ਵੀ ਮਰਾ ਦੋ ਟ੍ਰਾਂਸਫਾਰਮਰ ਕਰੀ ਬੰਦੇ।
ਆ ਜਾ ਉਰੇ। ਕਹਿੰਦਾ ਕੰਨ ਨਹੀਂ।
ਇੱਕ ਸਾਹਿਬ ਅੰਦਰ ਵੀ ਮੜਿਆ।
ਇੱਕ ਮਿੰਟ, ਉਹ ਸਾਹਿਬ ਕਹਿੰਦਾ ਕਹਿੰਦਾ ਕੰਨ ਨਹੀਂ ਸੀ।
ਉਹ ਅੱਜ ਇੱਧਰ।
ਉਹ ਕਹਿੰਦਾ ਸੀਗਾ ਇਹਨਾਂ ਸੱਪਾਂ ਦੇ ਕੰਨ ਨਹੀਂ ਹੁੰਦੇ।
ਆ ਕੰਨ ਦੇਖ ਲੈ, ਕੰਨ।
ਕੰਨ ਵੇਖ ਲੈ ਕਿੱਥੇ ਨੇ।
ਬਾਇਓਗ੍ਰਾਫੀ ਫੜ।
ਜ਼ਿਆਦਾ ਤਾਂ ਇਹਨਾਂ ਦੀ ਆ ਜਿਹੜੀ ਜਿੰਨੀ ਵੀ ਨਾ ਵਾਈਬ੍ਰੇਸ਼ਨ ਜੀ।
ਹਾਂ, ਉਹ ਵਾਈਬ੍ਰੇਸ਼ਨ ਦਾ ਬਾਬਾ ਜੀ ਮੈਂ
ਦੂਜਾ ਕੰਨ ਦੇਖ ਲੈ ਫਿਰ। ਇਹ ਆ ਵੇਖ ਲਿਆ ਤਾਂ ਬਣ ਗਈ ਦੀ ਖਾਖ।
ਹੂੰ।
ਇਹ ਤੈਨੂੰ ਕੰਨ ਦਰਸ਼ਨ ਪਵਾ ਦਿੰਨੇ ਆ ਆਪਾਂ ਤੈਨੂੰ ਇੱਕ ਤੇਰੇ ਲਈ।
ਕਰੀਂਗੇ, ਛੱਡ ਨਾ ਦੇ।
ਆ ਵੇਖਾ ਕੰਨ ਉੱਤੇ ਨੂੰ ਹੈਗਾ, ਡੱਕਾ ਵੜਦਾ ਹੈ। ਇਹ ਕੰਨ ਐਂ ਖੋਲ ਕੇ ਤੁਰਦਾ ਇਹ। ਆਹ ਕੰਨ ਦੇ ਵਿੱਚ ਡੱਕਾ ਵੜ ਰਿਹਾ ਵੇਖਾ।
ਅੱਛਾ।
ਜਿਵੇਂ ਆਪਣੇ ਕੰਨ 'ਚ ਡੱਕਾ ਵਾੜਨੇ ਆਪਾਂ। ਆ ਮੂੰਹ 'ਚ ਖਾਕ ਸੀਗਾ ਜਿਹੜੀ ਆਪਣੀ ਆ ਚੀਜ਼ ਹੈ।
ਓਕੇ, ਆਉਣਾ ਮੰਨ ਗਿਆ? ਨਹੀਂ ਮੰਨਿਆ ਲੈ ਵੀ।
ਮੈਂ ਤਾਂ ਕੋਈ ਗਿਆ ਹੀ।
ਓਕਰ ਵਟ ਗਈ।
ਉਹ
ਇਹਨੂੰ ਮਾੜਾ ਜਿਹਾ ਫੜਾਇਓ।
ਲੋਕ ਕਹਿੰਦਾ ਮੈਂ ਨਹੀਂ ਆਣਾ, ਕਹਿੰਦਾ ਮੇਰੇ ਦਾੜੀ ਘੱਟ ਆਈ, ਕਹਿੰਦਾ ਮੈਂ ਨਹੀਂ ਆਣਾ।
ਚਲੋ ਤੁਹਾਨੂੰ ਚੌਥਾ ਸੱਪ ਵਿਖਾਣੇ, ਤਿੰਨ ਫੜ ਲਏ, ਚੌਥਾ ਵਿਖਾਣੇ ਆ ਜੀ।
ਲਵਾ ਲੈ ਮਾੜਾ ਜਿਹਾ ਹੱਥ ਯਾਰ। ਖੁਸ਼ ਹੋ ਜੀ?
ਉਹ ਮਿਲ ਗਿਆ।
ਉਹ ਬਾਜਾ ਮਾਰਗਾ।
ਹੋਰ ਆ ਉੱਥੇ?
ਬੱਚੇ ਆ।
ਉਹ ਉਹਨੂੰ ਪੈ ਗਿਆ, ਉਹ ਦੇਖ।
ਹੈਗਾ ਉਹ ਵੇ, ਉਹ ਪੈ ਗਿਆ ਉਹਨੂੰ।
ਫੜ ਲਿਆ ਉਹ ਦੇਖ।
ਉਹ ਜਿਹੜਾ ਗੌਰਵ ਨੇ ਜਿਹੜਾ ਗੰਦ ਰਖਾਇਆ ਨਾ ਉਹ 'ਚ।
ਡੰਡੀ ਆ ਜਾ ਡੰਡੀਏ।
ਕੀ ਹੈ ਜੀ ਡੱਡੀ?
ਉਹ ਡੰਡੀਏ ਕਹਿੰਦਾ ਉਹਨੂੰ, ਆਇਆ ਕੌਡੀਆਂ ਵਾਲੀ ਇਹ।
ਬਈ ਆ ਨਹੀਂ, ਇਹ- ਇਹਦਾ ਡੱਡੂ ਖਾਣਾ।
ਲੈ ਜੀ, ਪੰਜਵਾਂ ਸੱਪ ਨਿਕਲ ਗਿਆ। ਮੈਂ ਤਾਂ ਕਦੇ ਖਤਮ ਹੋ ਗਿਆ ਕੰਮ। ਇੱਕ ਹੋਰ ਆ ਮੈਨੂੰ ਲੱਗਦਾ।
ਮਾਮਾ ਬਲੌਗਿੰਗ ਕਰਦੇ ਕਿੱਧਰੋਂ ਇੱਧਰੋਂ ਹੀ ਨਾ ਬਾਹਰ। ਇਹ ਦੇਖ ਲਓ ਸਾਰੀ ਕੀ ਕਹਿੰਦੇ
ਬਾਬਾ ਪਿੱਛੇ ਤਾਂ ਨਹੀਂ ਸੀਗਾ ਕੋਈ?
ਸਾਰੀ ਪ੍ਰਜਾਤੀ ਦੇਖਦੀ ਵੀ ਆਪਾਂ ਨੂੰ ਅੱਜ। ਪੰਜ ਸੱਤ
ਰਾਹ ਉੜਨੇ ਵਾਲਾ ਮੱਥੇ ਆਪਾਂ ਗਈ ਇੱਕੋ ਹੀ ਹੈ।
ਬਾਈ ਆ ਆ ਜਿਹੜੀ ਜਗ੍ਹਾ ਨਾ, ਆਹ ਆ ਤੂਤ, ਇੱਥੇ ਹੀ ਆ ਸਾਰੇ ਸੱਪ, ਇਹਦੇ ਆਲੇ ਦੁਆਲੇ ਹੀ ਆ।
ਨਹੀਂ ਸਿੱਕੇ ਉਹਨਾਂ ਦਾ ਚੱਕਰ ਕੇ ਆਉਂਦਾ ਇਹਨਾਂ ਦੇ ਵਿੱਚ।
ਚੰਦਰ ਮੇਰਾ ਭਰਾ ਥੱਕਦਾ ਨਹੀਂ, ਕਹਿੰਦੇ ਪਹਾੜੀ ਹੁੰਦੇ ਆ, ਮਿਹਨਤਾਂ ਕਰਦੇ ਕਹਿੰਦਾ ਪੂਰੀਆਂ। ਉਹ ਵਕੀਲ, ਉਹ ਆਜਾ, ਤੇਰੀ ਲੋੜ ਪੈ ਗਈ ਐ, ਆ ਜਾ, ਤੇਰੀ ਲੋੜ ਪੈ ਗਈ ਇੱਧਰ। ਇਹ ਸਾਡੇ ਸਭ ਤੋਂ ਤਕੜਾ ਬੰਦਾ ਵਕੀਲ ਇੱਥੇ। ਜਿਗਰੇ ਵਾਲਾ ਤੂੰ ਹੀ ਐ ਇੱਥੇ, ਤੂੰ ਹੀ ਐ ਜਿਗਰੇ ਵਾਲਾ, ਆ ਜਾ ਛੇਤੀ।
ਚਲੋ ਤੁਸੀਂ ਬੜੀ ਫਿਰਦੇ ਹੋ, ਤੁਸੀਂ ਨਹੀਂ ਜਿਗਰੇ ਵਾਲੇ?
ਨਹੀਂ, ਇਹ ਜਿਗਰੇ ਵਾਲਾ ਬਾਬਾ। ਹਾਂ ਹਾਂ, ਕੋਈ ਨਹੀਂ ਕੋਈ ਨਹੀਂ, ਤੈਨੂੰ ਬਾਬੇ ਜੀ ਇੱਥੇ ਹੀ ਆ, ਲਾ ਦਾਂਗੇ ਤੇਰੇ ਮਣਕਾ ਮੁਣਕਾ। ਆ ਜਾ ਬਾਬਾ, ਮਣਕਾ ਹੈਗਾ ਨਾ? ਹੈਗਾ ਮਣਕਾ ਬਾਬੇ ਕਹਿੰਦੇ। ਥੱਲੇ ਵੇਖ ਕੇ ਸਾਲਿਆ ਐਵੇਂ ਜਾਣ ਕੇ ਨਾ ਪੰਗੇ ਕਿਤੇ, ਸਭ ਬੀਨ ਨਾਲ ਸਾਰੇ ਸਭ ਬਾਹਰ ਆਏ ਨੇ ਵਿੱਚ ਜੰਗਲ 'ਚ।
ਮੈਂ ਖੜਾ ਤੇਰੇ ਕੋਲ।
ਚੱਲ ਆ ਚੱਕ, ਇੱਧਰ ਆ ਜਾ ਵਕੀਲ।
ਅੰਕਲ ਦੇਖ ਲਈ ਮੈਂ ਇੱਕ ਵਾਰ ਸਹੀ ਨਾਲ ਕੰਮ ਕਰਦਾ ਨਹੀਂ ਇਧਰੋਂ
ਫੱਟੇ ਚੱਕਦੇ ਚੱਲ।
ਪੱਟੇ ਤੇ ਉਧਰ ਸੁੱਟ ਦੂੰਗਾ ਸਾਰੇ।
ਹੈਗਾ
ਨਾ ਕੁਛ ਨਹੀਂ ਯਾਰ, ਤੂੰ ਯਕੀਨ ਕਰ ਤੂੰ ਮੇਰੇ ਤੇ ਯਾਰ ਆ।
ਜਵਾਕ ਨਿੱਕੇ ਨੇ ਬਾਬਾ।
ਮਣਕਾ ਹੈਗਾ ਬਾਬੇ ਕੋਲ, ਨਹੀਂ ਬੰਦਨ ਦਿੰਦਾ ਤੈਨੂੰ ਬਾਬੇ। ਜਵਾਕ ਨਿੱਕੇ ਕਹਿੰਦਾ ਵੇ, ਘਰ ਦੇ ਟੈਨਸ਼ਨ ਪੈ ਜਾਂਦੀ ਨਾ ਬੰਦੇ ਨੂੰ, ਇਹਨੂੰ ਕੋਈ ਟੈਨਸ਼ਨ ਨਹੀਂ ਬੱਚਾ।
ਮੇਰੀ ਤੇਰੇ ਨਾਲ ਦੁਸ਼ਮਣੀ ਨਹੀਂ ਗੀ।
ਬਚਾ ਲਿਓ ਤੁਸੀਂ, ਬਚਾ ਲਿਓ।
ਉਹ ਯਾਰ ਕੋ ਮੇਰੀ ਦੁਸ਼ਮਣੀ ਨਹੀਂ ਜੀ ਤੁਹਾਡੇ ਨਾਲ ਲੱਗੀ।
ਵਕੀਲ ਚ ਖਿੱਚ ਦੇਣਾ ਤੂੰ।
ਦੇਖੇ ਜੀ, ਇੱਥੇ ਹੈਗਾ ਸੀ ਸੱਪ, ਦੇਖਿਆ ਤੁਸੀਂ?
ਉਹ ਤੂੰ ਚੱਕਦਾ ਸਹੀ ਕੁਛ, ਮੈਂ ਹੋਰ
ਕੱਢਾਂਗੇ ਕੋਬਰਾ, ਤੈਨੂੰ ਵੀ ਦੇਵਾਂਗੇ ਕੋਡਿੰਗ ਵਾਲਾ ਆਪਣਾ।
ਬਾਬਾ ਕਹਿੰਦਾ ਬੀਨ ਨਾ ਤੋੜ।
ਖਿੱਚ ਦੇ ਐਂ ਯਾਰ ਕੌਣ ਦਾ ਕੰਧ ਥੱਲੇ ਤੱਕ ਨਹੀਂ ਗਿਆ।
ਚੰਦਰ ਸ਼ੇਖਰ।
ਫੜ ਲਿਓ ਬਸ ਤੁਸੀਂ
ਚੰਦਰ ਸ਼ੇਖਰ ਆਜ਼ਾਦ।
ਯਾਰ ਤੂੰ ਕਿਉਂ ਘਬਰਾਉਣਾ ਯਾਰ ਤੂੰ?
ਬਾਬਾ ਬਾਬਾ ਦਿਲ ਥੋੜੇ ਪੈਣ ਡੇ ਇਹਨਾਂ ਦੇ ਲੱਭ ਗਿਆ।
ਇਹ ਠੀਕ ਹੈ।
ਇਹ ਨਾਮ ਲਿਖਿਆ ਜਾਣਾ ਤੁਹਾਡਾ ਇਹ ਸੁਨਹਿਰੀ ਅੱਖਰਾਂ 'ਚ।
ਕੁੰਡਰ ਦੇ
ਡਰਦੇ ਸਾਰੇ ਡਰਦੇ ਨੇ ਹੁਣ, ਐਵੇਂ ਡਰੀ ਜਾਈਏ ਯਾਰ।
ਸਾਰਿਆਂ ਨੂੰ ਹੁੰਦਾ ਪਰ ਹੌਸਲਾ ਰੱਖਣਾ ਪੈਂਦਾ।
ਸਾਨੂੰ ਹੁਣ ਹੌਸਲਾ ਹੈਗਾ ਬਾਬੇ ਦਾ। ਅੱਜ ਬਾਬਾ ਨਾ ਸੀ ਉਹ ਡਰਾਂਗੇ ਫੇਰ ਡਰਾਂਗੇ। ਤੈਨੂੰ ਕਿਹਦਾ ਹੌਸਲਾ? ਮੇਰਾ ਹੌਸਲਾ।
ਮੈਨੂੰ ਤੇਰਾ ਹੌਸਲਾ ਹੈਗਾ, ਤੂੰ ਨਾਲ ਹੈਗਾ, ਮੈਨੂੰ ਕੋਈ ਟੈਨਸ਼ਨ ਨਹੀਂ।
ਸਾਲੇ ਪੰਪ ਜਿੰਨੇ ਪੰਪ ਜਿੰਨੇ ਮਰਜ਼ੀ ਦਵਾ ਲਓ।
ਕਰਦੇ ਪਿੱਛੇ ਕਰਦੇ ਨਹੀਂ।
ਲੱਭ ਗਿਆ?
ਉਹ ਯਾਰ ਨਹੀਂ ਹੈਗਾ, ਮੇਰੀ ਨਿਗਾਹ ਤੇਰੀ ਤੇਰੀ ਵੀ ਨਿਗਾਹ ਮੇਰੀ। ਇਹਨੂੰ ਪਿੱਛੇ ਕਰ।
ਉਹ ਦੌੜ ਗਿਆ, ਵਕੀਲ ਦੌੜ ਗਿਆ, ਵਕੀਲ ਦੌੜ ਗਿਆ। ਮਨਾਈ ਦੀ ਬੜੀ।
ਦੌੜਿਆ ਨਹੀਂ ਗਿਆ, ਇੱਥੇ ਹੀ ਚੱਲੇ। ਆ ਫੜ ਖਿੱਚ ਵਕੀਲ।
ਆ ਜਾ ਯਾਰ ਉਰੇ ਮੇਰੇ ਕੋਲ ਨਹੀਂ ਯਾਰ।
ਆ ਖਿੱਚ ਯਾਰ ਪਰ ਯਾਰ ਵਕੀਲ ਮੇਰਾ ਵੀਰ।
ਆਓ ਪਰੇ ਨੂੰ ਛੱਡ ਦੋ।
ਬਾਅਦ ਜੀ ਤੰਦ ਵੀ ਇਧਰ ਮਾੜੀ ਮੋਟੀ।
ਇਹਨੂੰ ਨਾ ਮੇਰੇ ਹੱਥ ਪਾ ਵੀਰੇ, ਨੂੰ ਹੱਥ ਪਾ, ਉਹ ਕੱਢ ਦੂ ਤੇਰਾ ਹੱਥ ਇਹ।
ਆ ਵਕੀਲ ਫੜੀ ਮਾੜੇ ਕਰੀ, ਲੋਕ ਨਹੀਂ ਹੱਥ ਚੱਕ ਅੱਗੋਂ ਦੇਖ, ਤੈਨੂੰ ਜਾਦੂ ਕਰਕੇ ਦਿਖਾਉਂਦੇ ਕਿ ਤੈਨੂੰ ਨਹੀਂ ਪਤਾ। ਉੱਡਦਾ ਆਇਆ ਇਹ।
ਪਿੱਛੇ ਸੱਪ ਲੱਭੀ ਜਾਂਦੇ, ਇੱਧਰ ਜਾਦੂ ਕਰੀ ਜਾਂਦਾ ਕੋਈ ਬੰਦੇ ਨੂੰ ਕੋਈ ਟੈਨਸ਼ਨ ਹੀ ਹੈ ਨਹੀਂ। ਕਮਾਲ ਆ ਯਾਰ, ਇੰਨਾ ਜਿਗਰਾ ਪਹਿਲੀ ਵਾਰ ਦੇਖਿਆ।
ਕਹੀ ਨਾ, ਉਹ ਕਹੀ ਨਾ ਵੀਰੇ, ਤੇਰਾ ਹੱਥ ਕੱਢ ਦੂ ਆਹ।
ਚੰਦਰ ਸ਼ੇਖਰ।
ਕਹੀ ਨਾ ਕਰੋ ਪਰੇ ਨੂੰ।
ਲੈ ਵੀਰੇ ਫੜ ਲੈ ਯਾਰ।
ਦੇ ਕਹੀ ਫੜਾ ਯਾਰ।
ਹੁਣ ਜਿਗਰ ਵਾਲਾ ਬੰਦਾ ਲੱਗਿਆ ਬਸ, ਹੁਣ ਕੋਈ ਟੈਨਸ਼ਨ ਹੈ ਨਹੀਂ।
ਆ ਖਿੱਚ। ਚੱਕ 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 ਡਰਨਾ ਯਾਰ, ਮੈਂ ਤੇਰੇ ਕੋਲ ਖੜਾ ਮੈਂ।
ਆ ਵੇਖੀ।
ਮੈਨੂੰ ਸੰਭਾਲ ਲਿਓ ਅੰਕਲ।
ਵਕੀਲਾਂ ਤੇ ਜਾਦੂ।
ਉਹ ਇੱਧਰ ਮੂੰਹ ਤੇ ਮੂੰਹ ਚ ਖੜਿਆ ਬੈਂ ਜੋ।
ਯਾਰ ਤੇ ਨਹੀਂ ਛੱਡਦੇ ਭਰਾਵਾ, ਜਾਦੂ ਬਾਅਦ ਚ ਕਰੀ।
ਆ ਦੇਖ, ਤਾਂ ਵੀ ਕਰੀ, ਤਾਂ ਵੀ ਕਰੀ, ਤਾਂ ਵੀ ਕਰੀ।
ਉਹਨੂੰ ਜਾਦੂ ਤੇ ਲੱਗੀ ਆ। ਉਹ ਤੇਰੀ ਭੈਣ ਦੀ।
ਗਿਆ ਹੀ ਨਹੀਂ ਗੱਲ।
ਲਓ ਜੀ ਬਸ ਲੈ ਸੰਭਾਲ।
ਇਹਨੂੰ ਖਿੱਚ ਲੈ ਯਾਰ।
ਜਾਦੂ ਕਰ ਲੈ ਬੜੇ। ਚਲੋ ਸੱਪ ਨਿਕਲ ਤੈਨੂੰ ਉਦੋਂ ਦਿਖਾਉਂਦੇ ਆ ਮੈਂ ਯਾਰ, ਤੁਸੀਂ ਤੁਹਾਨੂੰ ਜਦੋਂ ਨਿਕਲ ਉਦੋਂ ਦਿਖਾਉਂਦੇ ਆ।
ਬਾਈ ਬਾਹਰ ਬਾਹਰ।
ਹਾਂ, ਸਾਡਾ ਬੰਦਾ ਆ ਗਿਆ ਇਹ ਆਪਣਾ। ਇਹ ਕਹਿੰਦਾ ਮੈਂ ਬੀਨ ਵਜਾਣੀ ਬਾਬੇ ਦੀ।
ਨਹੀਂ ਯਾਰ, ਇਹਦੇ ਤੇ ਹੋਰ ਹਿਸਾਬ ਆ।
ਕੋਈ ਪੈਂਟ 'ਚ ਨਾ ਵੜ ਜਾਏ।
ਬਣਾ ਬਣਾ ਮੇਰੀ ਫੋਟੋ ਨਾ ਆਵੇ।
ਨਹੀਂ, ਫੋਟੋ ਨਹੀਂ ਆਉਂਦੀ। ਵੇਖੀ ਲੜਵਾ ਨਾ ਲਈ ਕਿਤੇ।
ਮੁੜ ਕੇ ਐਮਰਜੈਂਸੀ ਲੈਣਾ ਪਵੇ। ਬਾਬਾ ਕਹਿੰਦਾ ਵਕੀਲ ਨੂੰ ਕਿੱਧਰ ਯਾਰ ਕਰਦੇ ਜ਼ੋਰ ਲਵਾ ਬਾਬੇ ਨਾਲ।
ਕਹਿੰਦੇ ਜੋਗੀ ਨਵੇਂ ਸੱਦੇ ਹੋਣ, ਛੇਵਾਂ ਸੱਪ ਫੜਨ ਵਾਸਤੇ ਜੋਗੀ ਸੱਦੇ ਨੇ ਬਾਹਰੋਂ। ਜੋਗੀ ਸਾਹਿਬ ਨਵੇਂ ਆਏ ਨੇ ਹੁਣ।
ਚਲੋ ਬਾਈ, ਸੱਪ ਜਿਹਨੇ ਲੱਭਣੇ ਲੱਭ ਲਏ, ਇੱਥੇ ਆਪਾਂ ਕਰਦੇ ਵਲੋਗ ਖਤਮ ਤੇ ਸ਼ੇਅਰ ਸਬਸਕ੍ਰਾਈਬ ਕਰ ਦਿਓ ਮੇਰਾ ਭਰਾ ਸਾਰੇ ਜਣੇ।